ਸਿਰਫ ਰੋਗ ਹੋਣਾ ਹੀ ਰੋਗੀ ਦਾ ਨਿ- ਨਿਸ਼ਾਨੀ ਨਹੀਂ ਹੈਗੀ ਹੈ।
ਹੂੰ
ਅਗਰ ਦੂਜੇ ਪਾਸੇ ਤੁਸੀਂ ਠੀਕ ਨਹੀਂ ਹੋ, ਤੁਸੀਂ ਇੱਕ ਕਿਸਮ ਦੇ ਰੋਗੀ ਹੋ। ਅਗਰ ਉਹ ਦੁਖੀ ਨੇ, ਸਰੀਰ 'ਚ ਕੋਈ ਰੋਗੀ ਹੈ, ਤੇ ਜਿਹੜਾ ਉਹਨਾਂ ਦੀ ਕੁੱਖ 'ਚ ਬੱਚਾ ਪੈਦਾ ਹੋ ਰਿਹਾ, ਉਹਦੇ ਉੱਤੇ ਵੀ ਅਸਰ ਪੈਂਦੇ ਆ।
ਹੂੰ ਹੂੰ ਜੀ
ਹਰ ਸਾਲ ਜਦੋਂ ਕੋਈ ਔਰਤ ਬੇਬੀ ਡਿਲੀਵਰ ਕਰ ਰਹੀ ਹੈ, ਸੰਸਾਰ ਭਰ 'ਚ ਤਿੰਨ ਲੱਖ ਔਰਤਾਂ ਉਹ ਉਹ ਨਹੀਂ ਬਚਦੀਆਂ, ਮਤਲਬ ਵੀ ਉਹਨਾਂ ਦੀ ਮੌਤ ਹੋ ਜਾਂਦੀ ਕੋਈ ਕੰਪਲਿਕੇਸ਼ਨ ਕਰਕੇ।
ਹੂੰ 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 ਹੂੰ
ਵਰਲਡ ਵਾਈਡ ਦੋ ਮਿਲੀਅਨ ਬੱਚਾ ਜਿਹੜਾ ਹੈਗਾ ਉਹ ਜਾਨ ਖੋ ਬਹਿੰਦਾ ਪਹਿਲੇ ਛੇ ਮਹੀਨੇ 'ਚ।
ਹੂੰ ਹੂੰ
ਸੋ ਸਾਨੂੰ ਉਹ ਵੀ ਐਜੂਕੇਸ਼ਨ ਦੀ ਜ਼ਰੂਰਤ ਹੈ।
ਜੀ। ਸਤਿ ਸ਼੍ਰੀ ਅਕਾਲ ਜੀ। ਅੱਜ ਵਰਲਡ ਹੈਲਥ ਡੇ ਹੈ ਔਰ ਇਹ ਕਿੰਨਾ ਕੁ ਇੰਪੋਰਟੈਂਟ ਹੈ ਸਾਡੇ ਸਾਰਿਆਂ ਵਾਸਤੇ, ਖਾਸ ਕਰਕੇ ਕਿੰਨਾ ਕੁ ਅਸੀਂ ਆਪਣੀ ਸਿਹਤ ਨੂੰ ਇੰਪੋਰਟੈਂਸ ਦਿੰਦੇ ਹਾਂ। ਅੱਜ ਇਸ ਬਾਰੇ ਗੱਲਬਾਤ ਕਰਾਂਗੇ। ਡਾਕਟਰ ਪ੍ਰਗਟ ਸਿੰਘ Bhurji ਜੀ ਸਾਡੇ ਨਾਲ ਹੈ। ਡਾਕਟਰ ਸਾਹਿਬ, ਅ, ਸਭ ਤੋਂ ਪਹਿਲਾਂ ਤਾਂ ਇਹ ਜਾਣਨਾ ਚਾਹਾਂਗੇ ਕਿ ਵਰਲਡ ਹੈਲਥ ਡੇ ਹੈ, ਸਾਨੂੰ ਇਹਦੇ ਮਾਇਨੇ ਸਮਝ ਆਉਂਦੇ ਨੇ ਵੀ ਵਰਲਡ ਹੈਲਥ ਡੇ ਹੈ, ਇੱਕ ਦਿਨ ਵਾਸਤੇ ਸਾਡੇ ਲਈ ਇੰਪੋਰਟੈਂਟ ਹੋਣਾ ਚਾਹੀਦਾ ਜਾਂ ਓਵਰਆਲ ਸਾਨੂੰ ਸਿਹਤ ਦੇ ਵੱਲ ਬਹੁਤ ਧਿਆਨ ਦੇਣਾ ਚਾਹੀਦਾ?
ਆ ਬਹੁਤ ਸੋਹਣਾ ਤੁਹਾਡਾ ਸਵਾਲ ਹੈਗਾ ਸ਼ੈਰੀ ਜੀ। ਤੇ ਜਾਨ ਹੈ ਤੇ ਜਹਾਨ ਹੈ, ਔਰ ਹੈਲਥ is wealth, ਇਹ ਤੁਹਾਡੀ ਅਸਲੀ ਹੀ ਦੌਲਤ ਹੈਗੀ ਹੈ, ਕਿਉਂਕਿ ਅਗਰ ਸਰੀਰ ਰੋਗੀ ਹੈ ਤੇ ਤੁਹਾਡੇ ਕੋਲ ਕੁਛ ਨਹੀਂ ਹੋਣਾ।
ਹਮ ਜੀ। ਹਮ ਹਮ
ਜਿਹੜਾ ਡਬਲਿਊ ਐਚ ਓ ਦਾ ਡੈਫੀਨੇਸ਼ਨ ਹੈਲਥ ਦਾ ਹੈਗਾ, complete state of physical, mental ਤੇ ਇਮੋਸ਼ਨਲ ਵੈਲਬੀਇੰਗ, ਵੀ ਸਾਡਾ ਸਰੀਰ, ਸਾਡਾ ਮਨ ਤੇ ਸਾਡੀ ਭਾਵਨਾਵਾਂ ਜਿਹੜੀ ਹੈਗੀ ਉਹ ਬਿਲਕੁਲ ਸਥਿਰਤਾ 'ਚ ਹੈਗੀਆਂ।
ਹਮ ਹਮ ਹਮ
ਸਿਰਫ ਰੋਗ ਹੋਣਾ ਹੀ ਰੋਗੀ ਦਾ ਨਿ- ਨਿਸ਼ਾਨੀ ਨਹੀਂ ਹੈਗੀ ਹੈ।
ਹਮ
ਅਗਰ ਦੂਜੇ ਪਾਸੇ ਤੁਸੀਂ ਠੀਕ ਨਹੀਂ ਹੋ, ਤੁਸੀਂ ਇੱਕ ਕਿਸਮ ਦੇ ਰੋਗੀ ਹੋ।
ਹਮ
ਲੇਕਿਨ ਅੱਜ ਦਾ ਜਿਹੜਾ ਟੌਪਿਕ ਹੈਗਾ ਉਹ ਬੱਚੇ ਤੇ ਬੇਬੀ ਦੇ ਹੈਲਥ ਦੇ ਉੱਤੇ ਉਹਨਾਂ ਨੇ ਕੇਂਦਰਿਤ ਕੀਤਾ, ਕਿਉਂਕਿ ਹੈਲਦੀ ਮਦਰ, ਹੈਲਦੀ ਚਿਲਡਰਨ।
ਜੀ। ਹਮ
ਅਗਰ ਮਦਰ ਹੈਲਦੀ ਆ, ਬੱਚਾ ਹੈਲਦੀ ਆ, ਤਾਂ ਪਰਿਵਾਰ ਦਾ ਜਿਹੜਾ ਹੈਗਾ ਸਾਰੇ ਹੀ ਲੋਕ ਖੁਸ਼ ਨੇ।
ਹਮ ਹਮ ਬਿਲਕੁਲ।
ਅਗਰ ਬੱਚਾ ਬਿਮਾਰ ਆ, ਮਾਂ ਬਿਮਾਰ ਆ, ਕਿਉਂਕਿ ਮਾਂ ਇੰਟੀਗਰਲ ਫੈਕਟਰ ਹੈਗੀ ਆ, ਮਾਂ ਜਨਨੀ ਜਿਹੜੀ ਹੈਗੀ ਆ ਉਹ ਇੰਟੀਗਰਲ ਫੈਕਟਰ ਹੈ ਨਾ।
ਹਮ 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 ਹਮ
ਤੇ ਜਿਹੜੀ ਇਸ ਦੌਰਾਨ ਜਿਹੜੀ ਆਪਾਂ ਗੱਲਬਾਤ ਕਰਨੀ ਹੈ ਉਹ ਇਹ ਆ ਵੀ ਜਿਹੜੀ ਮਾਵਾਂ ਹੈਗੀਆਂ ਉਹਨਾਂ ਨੇ ਆਪਣੀ ਦੇਖ ਰੇਖ ਕਿੱਦਾਂ ਵਧੀਆ ਰੱਖਣੀ ਹੈ, ਔਰ ਖਾਸ ਕਰਕੇ ਜਦੋਂ ਗਰਭ ਧਾਰਨ ਕਰਦੀਆਂ, ਕਿਉਂਕਿ ਅਗਰ ਉਹ ਬੱਚੇ ਨੂੰ ਲੈ ਕੇ ਆ ਰਹੀਆਂ ਔਰ ਸਰੀਰ ਔਰ ਮਨ ਔਰ ਇਮੋਸ਼ਨਸ ਠੀਕ ਨੇ ਤੇ ਬੱਚਾ ਵਧੀਆ ਪਨਪੇਗਾ।
ਹਮ ਹਮ ਜੀ। ਹਮ ਹਮ ਹਮ
ਅਗਰ ਉਹ ਦੁਖੀ ਨੇ, ਸਰੀਰ 'ਚ ਕੋਈ ਰੋਗੀ ਹੈ, ਤੇ ਜਿਹੜਾ ਉਹਨਾਂ ਦੀ ਕੁੱਖ 'ਚ ਬੱਚਾ ਪੈਦਾ ਹੋ ਰਿਹਾ ਉਹਦੇ ਉੱਤੇ ਵੀ ਅਸਰ ਪੈਂਦੇ ਆ।
ਹਮ ਜੀ।
ਦੂਜੀ ਗੱਲ ਹੈਗੀ ਵੀ ਬੱਚਾ ਜਦੋਂ ਪੈਦਾ ਹੋ ਗਿਆ ਉਹਨੂੰ ਵੀ ਹੈਲਥ ਦੀ ਸੇਵਾਵਾਂ ਦੀ ਲੋੜ ਹੈ, ਔਰ ਜਿੱਥੇ ਉਹਨੂੰ ਮਾਂ ਦੇ ਦੁੱਧ ਦੀ ਲੋੜ ਹੈ ਉੱਥੇ ਉਹਨੂੰ ਦੋ ਮਹੀਨੇ, ਚਾਰ ਮਹੀਨੇ, ਛੇ ਮਹੀਨੇ, ਸਾਲ, ਡੇਢ ਸਾਲ, ਪੰਜ ਸਾਲ ਤੇ ਟੀਕਿਆਂ ਦੀ ਵੀ ਲੋੜ ਹੈ।
ਹਮ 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 ਹਮ
ਸੋ ਕਿਤੇ ਨਾ ਕਿਤੇ ਸਾਨੂੰ ਐਜੂਕੇਸ਼ਨ ਦੀ ਇਹਦੇ ਵਿੱਚ ਠੋਸ ਪ੍ਰਮਾਣ ਦੇਣੇ ਪੈਣੇ ਆ ਵੀ ਰਿਸੋਰਸਿਸ ਤਾਂ ਬਹੁਤ ਹੁੰਦੇ, ਸਰਕਾਰ ਨੇ ਵੀ ਕੀਤੇ ਹੁੰਦੇ, ਲੇਕਿਨ ਕਈ ਵਾਰ ਸਾਡੀ ਮਾਵਾਂ ਨੂੰ, ਪਰਿਵਾਰਾਂ ਨੂੰ ਪਤਾ ਨਹੀਂ ਹੁੰਦਾ।
ਜੀ। ਹਮ ਹਮ ਬਿਲਕੁਲ।
ਸੋ ਜਿਹੜਾ ਫੈਮਿਲੀ ਡਾਕਟਰ ਹੈਗਾ ਉਹ ਕੀ ਇੰਟੀਗਰਲ ਪਲੇ ਹੈਗਾ।
ਹਮ ਹਮ
ਹੁਣ ਮੈਂ ਤੁਹਾਨੂੰ ਕੁਛ ਅੰਕੜੇ ਦੱਸਣਾ ਚਾਹੁੰਦਾ।
ਜੀ।
ਦੁਰਭਾਗਵਸ਼ ਹਰ ਸਾਲ ਜਦੋਂ ਕੋਈ ਔਰਤ ਬੇਬੀ ਡਿਲੀਵਰ ਕਰ ਰਹੀ ਹੈ, ਸੰਸਾਰ ਭਰ ਚ ਤਿੰਨ ਲੱਖ ਔਰਤਾਂ ਉਹ ਉਹ ਨਹੀਂ ਬਚਦੀਆਂ, ਮਤਲਬ ਵੀ ਉਹਨਾਂ ਦੀ ਮੌਤ ਹੋ ਜਾਂਦੀ ਕੋਈ ਕੰਪਲਿਕੇਸ਼ਨ ਕਰਕੇ।
ਹੂੰ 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 ਹੂੰ
ਇੱਦਾਂ ਨਹੀਂ ਵੀ ਕੈਨੇਡਾ 'ਚ ਜ਼ੀਰੋ ਆ, ਕੈਨੇਡਾ ਦੇ ਵਿੱਚ ਵੀ ਕਰੀਬਨ ਅੱਠ ਆਊਟ ਆਫ ਹੰਡਰਡ ਥਾਊਸੈਂਡ ਜਿਹੜੇ ਬੇਬੀਜ਼ ਬੋਰਨ ਹੁੰਦੇ ਆ, ਉਹਦੇ ਵਿੱਚ ਮਦਰਸ ਜਿਹੜੀਆਂ ਹੈਗੀਆਂ ਉਹ ਨਹੀਂ ਕੋਈ ਜੀ ਪਾਉਂਦੇ, ਖਾਸ ਕਰਕੇ ਬਲੀਡਿੰਗ ਹੁੰਦੀ ਹੈ, ਜਿਹਨੂੰ ਪੋਸਟਪਾਰਟਮ ਹੈਮਰੇਜ, ਇਨਫੈਕਸ਼ਨ ਹੋ ਗਿਆ, ਪਲੇਸੈਂਟਾ ਖਰਾਬ ਹੋ ਗਿਆ ਜਾਂ ਹੋਰ ਕੋਈ ਪ੍ਰੋਬਲਮ ਪੈ ਗਈ।
ਹੂੰ ਹੂੰ ਜੀ ਹੂੰ ਹੂੰ
ਸੋ ਇਹਦੇ ਵਿੱਚ ਅਗਰ ਆਪਾਂ ਕਹੀਏ, ਪਿਛਲੇ ਸਾਲ ਤਿੰਨ ਲੱਖ ਤੇ ਇਕਵੰਜਾ ਹਜ਼ਾਰ ਬੇਬੀਜ਼ ਪੈਦਾ ਹੋਏ ਸੀ ਕੈਨੇਡਾ 'ਚ। ਕੈਨੇਡਾ ਦੀ ਜਿਹੜੀ ਫਰਟੀਲਿਟੀ ਰੇਟ ਉਹ ਘੱਟ ਰਹੀ ਹੈ, ਉਹ ਅਲੱਗ ਟੌਪਿਕ ਹੈਗਾ, ਲੇਕਿਨ ਸਾਢੇ ਤਿੰਨ ਲੱਖ ਬੱਚੇ ਪੈਦਾ ਹੋਏ।
ਹੂੰ ਜੀ ਹੂੰ ਹੂੰ
ਸੋ ਅਗਰ ਇੱਕ ਲੱਖ ਪਿੱਛੇ ਆਪਾਂ ਅੱਠ ਕਹਿੰਦੇ ਆ ਤਾਂ ਸਤਾਈ ਅਠਾਈ ਲੇਡੀਜ਼ ਅਸੀਂ ਵੀ ਲੂਜ਼ ਕਰ ਰਹੇ ਹਾਂ, ਅਸੀਂ ਉਹ ਪ੍ਰੀਵੈਂਟ ਕਰਨੀ ਆ ਸਾਨੂੰ।
ਹੂੰ ਹੂੰ ਬਿਲਕੁਲ ਹੂੰ
ਉਹਦੇ ਲਈ ਉਹਨਾਂ ਨੂੰ ਪ੍ਰੀਨੇਟਲ ਕੇਅਰ ਵਧੀਆ ਚਾਹੀਦਾ, ਸਹੀ ਟਾਈਮ ਤੇ ਉਹਨਾਂ ਦੀ ਬੋਲੀ, ਉਹਨਾਂ ਦੀ ਸੰਸਕ੍ਰਿਤੀ, ਜਿਹੜੀ ਉਹਨਾਂ ਦੀ ਕਲਚਰਲ ਧਾਰਨਾਵਾਂ, ਉਹਨਾਂ ਨੂੰ ਸਮਝ ਕੇ ਦੇਣੀਆਂ ਚਾਹੀਦੀਆਂ।
ਹੂੰ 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 ਜੀ
ਜਿੱਥੇ ਆਪਾਂ ਇਹ ਕਹਿ ਰਹੇ ਸੀ, ਉੱਥੇ ਜਿਹੜੇ ਇੰਡੀਜੀਨਸ ਪੋਪੂਲੇਸ਼ਨ ਉਹ 'ਚ ਡਬਲ ਆ।
ਹੂੰ
ਸੋ ਜਿਹੜੇ ਇਸ ਧਰਤੀ ਦੇ ਬਾਸ਼ਿੰਦੇ, ਜਿਨ੍ਹਾਂ ਨੇ ਇਹ ਧਰਤੀ ਸਾਨੂੰ ਦਿੱਤੀ ਆ ਮੌਜਾਂ ਕਰਨ ਵਾਸਤੇ, ਉਹਨਾਂ ਦੇ ਡਬਲ ਆ।
ਹੂੰ ਹੂੰ ਹੂੰ
ਹੁਣ ਜਦੋਂ ਗੱਲ ਆਉਂਦੀ ਬੱਚਿਆਂ ਦੀ, ਕੈਨੇਡਾ ਬਹੁਤ ਲੋ ਆ ਜਿੱਥੇ ਬੱਚਿਆਂ ਦੀ ਮੌਤ ਹੁੰਦੀ ਆ, ਲੇਕਿਨ ਅਜੇ ਵੀ ਚਾਰ ਕੁ ਬੱਚੇ ਹਰ ਲੱਖ ਬੱਚਾ ਪੈਦਾ ਹੁੰਦਾ, ਉਹਦੇ ਵਿੱਚ ਉਹਨਾਂ ਦੇ ਜੀਵਨ ਨਹੀਂ ਬਚਦਾ।
ਹੂੰ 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 ਜੀ
ਖਾਸ ਕਰਕੇ ਪ੍ਰੀਮੈਚੁਰ ਬੱਚੇ ਹੁੰਦੇ ਆ, ਇਨਫੈਕਸ਼ਨ ਹੁੰਦਾ ਜਾਂ ਕੋਈ ਰੇਅਰ ਉਹਨਾਂ ਨੂੰ ਮੈਟਾਬੋਲਿਕ ਡਿਜ਼ੀਜ਼ ਹੁੰਦੀ ਆ, ਲੇਕਿਨ ਉਹ ਵੀ ਆਪਾਂ ਸਹੀ ਟਾਈਮ ਤੇ ਸੇਵਾਵਾਂ ਲੈ ਕੇ ਉਹਨਾਂ ਨੂੰ ਬਚਾ ਸਕਦੇ ਹਾਂ।
ਹੂੰ ਹੂੰ ਜੀ
ਵਰਲਡ ਵਾਈਡ ਦੋ ਮਿਲੀਅਨ ਬੱਚਾ ਜਿਹੜਾ ਹੈਗਾ ਉਹ ਜਾਨ ਖੋ ਬਹਿੰਦਾ ਪਹਿਲੇ ਛੇ ਮਹੀਨੇ 'ਚ।
ਹੂੰ ਹੂੰ
ਸੋ ਸਾਨੂੰ ਉਹ ਵੀ ਐਜੂਕੇਸ਼ਨ ਦੀ ਜ਼ਰੂਰਤ ਆ।
ਜੀ
ਜਿੱਥੇ ਦੇਖੋ ਕੈਨੇਡਾ ਇੱਕ ਮਲਟੀਕਲਚਰਲ ਐਥਨਿਕ ਡਾਈਵਰਸ ਮੁਲਕ ਹੈਗਾ, ਤੁਸੀਂ ਵੀ ਇਮੀਗ੍ਰੈਂਟ ਆਏ, ਮੈਂ ਵੀ ਇਮੀਗ੍ਰੈਂਟ ਆ, ਸਾਡੇ ਸਤਿਕਾਰਯੋਗ ਡਾਇਰੈਕਟਰ ਸਾਹਿਬ ਜਸਕਰਨ ਜੀ ਵੀ ਇਮੀਗ੍ਰੈਂਟ ਆਏ ਆ।
ਹੂੰ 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 ਜੀ ਜੀ ਜੀ
ਸੋ ਸਾਨੂੰ ਇਮੀਗ੍ਰੈਂਟ ਪੋਪੂਲੇਸ਼ਨ ਦਾ ਜਿਹੜਾ ਬੈਕ ਹੋਮ ਕਲਚਰ ਆ, ਉਹਦੀ ਵੀ ਨੌਲੇਜ ਹੋਣੀ ਚਾਹੀਦੀ ਆ, ਉਹਨਾਂ ਦੀ ਬੋਲੀ ਦੀ, ਔਰ ਉਸ ਬੋਲੀ ਦੇ ਵਿੱਚ ਸੇਵਾਵਾਂ ਦਈਏ ਤੇ ਬੱਲੇ ਬੱਲੇ ਹੋ ਜਾਂਦੀ ਆ।
ਹੂੰ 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 ਜੀ
ਸੋ ਫੈਮਿਲੀ ਡਾਕਟਰ ਤੁਹਾਡਾ ਕੀ ਇੰਟੀਗਰਲ ਪਲੇਅਰ ਹੈਗਾ?
ਹਾਂ
ਦੇਖੋ ਕੈਨੇਡਾ ਬਾਈਲਿੰਗੁਅਲ ਹੈਗਾ, ਲੇਕਿਨ ਮੈਂ ਪ੍ਰਧਾਨ ਮੰਤਰੀ ਜੋ ਵੀ ਬਣੇ ਉਹਨਾਂ ਨੂੰ ਮੈਂ ਇੱਕ ਬੇਨਤੀ ਕਰੂੰਗਾ ਵੀ ਜਿੱਥੇ ਆਪਾਂ ਅੰਗਰੇਜ਼ੀ ਔਰ ਫ੍ਰੈਂਚ ਕਹਿੰਦੇ ਆ, ਸਾਨੂੰ ਗੁਰਮੁਖੀ ਔਰ ਮੈਂਡਰਿਨ ਦੇ ਵਿੱਚ ਵੀ ਸੇਵਾਵਾਂ ਦੇਣੀਆਂ ਚਾਹੀਦੀਆਂ ਫਰੋਮ ਸੈਂਟਰ, ਤਾਂ ਕਿ ਹਰ ਇੱਕ ਬੰਦਾ ਜਿਹੜਾ ਇੱਥੇ ਰਹਿੰਦਾ ਉਹਨੂੰ ਆਪਣੀ ਬੋਲੀ ਦੇ ਵਿੱਚ ਅਗਰ ਸੇਵਾਵਾਂ ਮਿਲਣ ਤਾਂ ਖੁਸ਼ ਹੁੰਦਾ।
ਜੀ ਹੂੰ ਹੂੰ ਜੀ ਹੂੰ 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 ਬਿਲਕੁਲ। ਡਾਕਟਰ ਸਾਹਿਬ, ਅੱਜ ਕੱਲ੍ਹ ਦੀ ਜ਼ਿੰਦਗੀ ਬੜੀ ਭੱਜ ਦੌੜ ਵਾਲੀ ਹੈ, ਸਭ ਬਿਜ਼ੀ ਹੈ। ਜੇ ਕਹਿਣਾ ਹੋਵੇ ਵੀ ਘੱਟ ਸ਼ਬਦਾਂ ਦੇ ਵਿੱਚ ਇੱਕ ਵੱਡਾ ਮੈਸੇਜ ਸਾਰਿਆਂ ਨੂੰ ਇਸ ਮੌਕੇ ਕੀ ਕਨਵੇ ਕਰਨਾ ਚਾਹੁੰਦੇ ਹੋ?
ਦੇਖੋ, ਜਾਨ ਹੈ ਤੇ ਜਹਾਨ ਹੈ, ਭਈ ਪ੍ਰਾਪਤ ਮਾਨੁਖ ਦੇਹ ਮਿਲ ਰਿਆ ਗੋਬਿੰਦ ਮਿਲਣ ਕੇ ਤੇਰੀ ਬਰੀ। ਬੜਾ ਮਨੁੱਖੀ ਜੀਵ ਬਹੁਤ ਬਿਖਮ ਜੋ ਬੜੀ ਘਾਲਣਾ ਦੇ ਨਾਲ ਮਿਲਦਾ, ਗੁਰ ਸੇਵਾ ਔਰ ਭਗਤ ਕਮਾਈ ਤਬੇ ਮਾਨਸ ਦੇਹੀ ਪਾਈ। ਇਹ ਜਿਹੜੇ ਪੰਜਾਹ ਟ੍ਰਿਲੀਅਨ ਸੈੱਲ ਤੁਹਾਨੂੰ ਮਿਲੇ ਆ ਨਾ, ਇਹ ਇੱਕ ਨਿਆਮਤ ਆ। ਸੋ ਇਹਨੂੰ ਠੀਕ ਰੱਖਣਾ, ਕਿਉਂਕਿ ਇਹ ਸਰੀਰ ਹਰਮੰਦਰ ਹੈ, ਜਿੱਥੇ ਬਾਹਰ ਅਸੀਂ ਨਤਮਸਤਕ ਹੁੰਦੇ ਹਰਮੰਦਰ ਸਾਹਿਬ, ਧੰਨ ਧੰਨ ਰਾਮਦਾਸ ਗੁਰ ਜਿਨ ਸਿਰਿਆ ਤਿਨੇ ਸਵਾਰੇ, ਇਹ ਸਰੀਰ ਵੀ ਹਰੀ ਦਾ ਮੰਦਰ ਹੈ। ਸੋ ਇਹਦੇ ਵਿੱਚ ਅਸੀਂ ਅੱਛਾ ਭੋਜਨ ਪਾਈਏ, ਸੱਤ ਰੰਗ ਵਾਲੇ ਖਾਣੇ ਖਾਈਏ, ਸੱਤ ਘੰਟੇ ਨੀਂਦ ਰੱਖੀਏ, ਸੱਤ ਅੱਠ ਗਲਾਸ ਪਾਣੀ ਦੇ ਪੀਏ, ਸੱਤ ਹਜ਼ਾਰ ਕਦਮ ਚੱਲੀਏ, ਸੱਤ ਦੇ ਨਾਲ ਜੁੜੀਏ। ਆਦਿ ਸੱਚ ਜੁਗਾਦਿ ਸੱਚ ਹੈ ਵੀ ਸੱਚ ਨਾਨਕ ਹੋਸੀ ਵੀ ਸੱਚ। ਔਰ ਸਰੀਰ ਦੇ ਵਿੱਚ ਸ਼ਰਾਬ, ਤੰਬਾਕੂ, ਬੀੜੀ, ਸਿਗਰਟ, ਡਰੱਗ ਤੇ ਪ੍ਰੋਸੈਸਡ ਫੂਡ ਨਾ ਪਾਈਏ। ਔਰ ਅਸੀਂ ਇੱਕ ਦੂਜੇ ਨੂੰ ਭਰਾ ਭੈਣ ਦੇ ਨਿਆਈਂ, ਕਿਉਂਕਿ ਇੱਕ ਬੱਚਾ ਉਹਦੀ ਸੰਪੂਰਨ ਜ਼ਿੰਦਗੀ ਘੜਨ ਵਾਸਤੇ ਪੂਰੇ ਪਿੰਡ ਦੀ ਲੋੜ ਹੁੰਦੀ ਹੈ। Takes a whole village to raise a child. So ਅਸੀਂ ਨਾਲ ਆਂਢ ਗੁਆਂਢ ਦੇ ਵਿੱਚ ਵੀ ਕਿਸੇ ਨੂੰ ਲੋੜ ਹੈਗੀ ਤੇ ਮਦਦ ਕਰੀਏ, ਕਿਉਂਕਿ ਜਿੱਥੇ ਆਪਾਂ ਦਸਵੰਧ ਦੀ ਗੱਲ ਕਰਦੇ ਹਾਂ, ਉਹਦੇ ਸਿਰਫ ਪੈਸਾ ਨਹੀਂ ਹੁੰਦਾ, ਸਿਰਫ ਲੰਗਰ ਨਹੀਂ ਹੁੰਦਾ, ਕਿਸੇ ਦੀ ਮਦਦ ਕਰਨੀ, ਕਿਸੇ ਨੂੰ ਇਨਫੋਰਮੇਸ਼ਨ ਦੇਣਾ, ਕਿਸੇ ਦਾ ਦੁੱਖ ਸੁੱਖ ਜਿਹੜਾ ਹੈਗਾ ਉਹ ਨਿਵਰਤ ਕਰਨਾ, ਔਰ ਜਿਹੜਾ ਨਵਾਂ ਆ ਰਿਹਾ ਉਹਨੂੰ ਦੱਸਣਾ ਭਾਈ ਸੇਵਾਵਾਂ ਕਿੱਥੇ ਹੈਗੀਆਂ। ਔਰ ਗਵਰਨਮੈਂਟ ਦੀ ਫੈਸਿਲਿਟੀ ਬਣਦੀ ਹੈ, ਉਹਨਾਂ ਦਾ ਫਰਜ਼ ਬਣਦਾ ਵੀ ਉਹ ਉਹਨਾਂ ਦੀ ਭਾਸ਼ਾ ਦੇ ਸੇਵਾਵਾਂ ਦੇਵੇ। ਸੋ ਅਸੀਂ ਇਹ ਵਿਨ ਵਿਨ ਸਿਚੁਏਸ਼ਨ 'ਚ ਆ ਸਕਦੇ ਹਾਂ ਔਰ ਕੈਨੇਡਾ ਇੱਕ ਬਹੁਤ ਹੀ ਅੱਛਾ ਮੁਲਕ ਹੈਗਾ, ਅਸੀਂ ਬਹੁਤ ਪ੍ਰਾਊਡ ਫੀਲ ਕਰਦੇ ਹਾਂ। O Canada, we stand on guard for thee.
Thank you, doctor Sahib. ਸੋ ਇੱਕ ਖਾਸ ਮੈਸੇਜ ਹੈ, ਇਸ ਛੋਟੇ ਜਿਹੇ ਮੈਸੇਜ ਦੇ ਵਿੱਚ ਬਹੁਤ ਵੱਡੀ ਗੱਲ ਹੈ ਜਿਹਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਹੈ। ਮੇਰੇ ਸਹਿਯੋਗੀ ਜਸਕਰਨ ਜੀ ਦੇ ਨਾਲ ਸ਼ੈਰੀ ਗੌਰਵਾ, ਸਰੀ।